ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। America ਤੋਂ ਪਰਤੇ ਇੱਕ ਨੌਜਵਾਨ ਦੇ ਵੱਲੋਂ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੀਆਂ ਜਦੋਂ ਪਰਤਾਂ ਖੁੱਲੀਆਂ ਤਾਂ ਫਿਰ ਜਲੰਧਰ ਪੁਲਿਸ ਵੀ ਦੰਗ ਰਹਿ ਗਈ ਕਿ ਕਿਵੇਂ ਉਸ ਨੌਜਵਾਨ ਦੇ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਲੱਖਾਂ ਰੁਪਏ ਦੀ ਲੁੱਟ ਕੀਤੀ ਜਾਂਦੀ ਹੈ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵਿਦਿਆਰਥੀ ਵੀ ਸ਼ਾਮਲ ਹੈ, ਜਿਨ੍ਹਾਂ ਦੇ ਵੱਲੋਂ ਜਲਦ ਅਮੀਰ ਬਣਨ ਦੇ ਚੱਕਰ ਦੇ ਵਿੱਚ ਇੱਕ ਮਨੀ ਐਕਸਚੇਂਜਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਅਤੇ ਹਥਿਆਰਾਂ ਦੇ ਦਮ ਦੇ ਉੱਪਰ ਉਸ ਦੇ ਕੋਲੋਂ ਨਕਦੀ ਖੋਹ ਲਈ ਜਾਂਦੀ ਹੈ। ਇਹ 5 ਫਰਵਰੀ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਦੋਂ ਮਨੋਜ ਜੈਨ ਨਾਮਕ ਮਨੀ ਐਕਸਚੇਂਜਰ ਨੂੰ ਸ਼ਾਮ ਨੂੰ ਜਿਹੜਾ ਕਿ ਆਪਣਾ ਦੁਕਾਨ ਵਧਾਉਣ ਤੋਂ ਬਾਅਦ ਘਰ ਪਰਤ ਰਿਹਾ ਹੁੰਦਾ ਹੈ ਕਿ ਰਸਤੇ ਦੇ ਵਿੱਚ ਬਾਈਕ ਤੇ ਖੜੇ ਤਿੰਨ ਨੌਜਵਾਨਾਂ ਦੇ ਵੱਲੋਂ ਉਸ ਨੂੰ ਘੇਰ ਲਿਆ ਜਾਂਦਾ ਹੈ ਅਤੇ ਫਿਰ ਹਥਿਆਰਾਂ ਦੇ ਦਮ ਤੇ ਡਰਾ ਧਮਕਾ ਕੇ ਉਸ ਦੇ ਕੋਲ ਜਿਹੜੀ ਨਕਦੀ ਹੁੰਦੀ ਹੈ, 13,60,000 ਦੇ ਕਰੀਬ ਨਕਦੀ ਦੱਸੀ ਜਾ ਰਹੀ ਹੈ ਅਤੇ ਇੱਕ ਐਪਲ ਦਾ ਫੋਨ ਹੈ, ਉਹ ਵੀ ਖੋਹ ਲਿਆ ਜਾਂਦਾ ਹੈ। ਇਸ ਵਾਰਦਾਤ ਤੋਂ ਬਾਅਦ ਜਿਵੇਂ ਹੀ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਪੂਰੇ ਜਾਲ ਵਿਛਾਇਆ ਜਾਂਦਾ ਹੈ ਤੇ ਫਿਰ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਸਾਹਮਣੇ ਆਇਆ ਕਿ ਜੋ ਇੱਕ ਨੌਜਵਾਨ ਹੈ, ਉਹ ਹਾਲ ਹੀ ਦੇ ਵਿੱਚ America ਤੋਂ ਵਾਪਸ ਪਰਤਿਆ ਸੀ ਅਤੇ ਉਸ ਦੇ ਵੱਲੋਂ ਆਪਣੇ ਰਿਸ਼ਤੇ ਦੇ ਵਿੱਚ ਜੀਜੇ ਲੱਗਦੇ ਗੁਰਬਹਾਰ ਸਿੰਘ ਦੇ ਨਾਲ ਮਿਲ ਕੇ ਅਤੇ ਉਸ ਦਾ ਇੱਕ ਸਾਥੀ ਹੈ ਹਰਸ਼ ਵਰਮਾ, ਜਿਸ ਦੇ ਨਾਲ ਮਿਲ ਕੇ ਉਸ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਜਾਣਕਾਰੀ ਇਹ ਵੀ ਮਿਲੀ ਹੈ ਕਿ ਕੁਝ ਦਿਨ ਪਹਿਲਾਂ ਹੀ ਹਰਪ੍ਰੀਤ ਸਿੰਘ ਜਿਹੜਾ ਕਿ America ਤੋਂ ਪਰਤਿਆ ਸੀ ਅਤੇ ਫਿਰ ਉਸ ਦੇ ਵੱਲੋਂ ਜਿਹੜਾ ਹੈ ਮਨੀ ਐਕਸਚੇਂਜ ਕਰਵਾਉਣ ਨੂੰ ਲੈ ਕੇ ਇੱਕ ਦੁਕਾਨ ਦੇ ਉੱਪਰ ਪਹੁੰਚ ਕੀਤੀ ਜਾਂਦੀ ਹੈ, ਪਰ ਉੱਥੇ ਜਿਹੜਾ ਕੀ ਹੈ ਇੱਕ ਜਿਹੜਾ ਦੁਕਾਨ ਦਾ ਓਨਰ ਹੈ ਉਹ ਨਹੀਂ ਮਿਲਦਾ, ਫਿਰ ਉਹ ਵਾਪਸ ਆ ਜਾਂਦਾ ਹੈ ਤੇ ਫਿਰ ਉਸ ਦੇ ਵੱਲੋਂ ਲਗਾਤਾਰ 2 ਤੋਂ 3 ਦਿਨ ਜਿਹੜੀ ਹੈ ਦੁਕਾਨ ਦੀ ਰੇਕੀ ਕੀਤੀ ਜਾਂਦੀ ਹੈ, ਪਤਾ ਲਗਾਇਆ ਜਾਂਦਾ ਹੈ ਕਿ ਕਦੋਂ ਜਿਹੜਾ ਕਿ ਇਹ ਮਨੀ ਐਕਸਚੇਂਜਰ ਦਾ ਓਨਰ ਹੈ ਘਰ ਜਾਂਦਾ ਹੈ ਤੇ ਕਦੋਂ ਉਹ ਵਾਪਸ ਆਉਂਦਾ ਹੈ। ਉਸ ਦੇ ਵੱਲੋਂ ਕੱਲੀ ਕੱਲੀ ਜਿਹੜੀ ਗਤੀਵਿਧੀ ਦੇ ਉੱਪਰ ਨਜ਼ਰ ਰੱਖੀ ਜਾਂਦੀ ਹੈ ਤੇ 5 ਫਰਵਰੀ 2025 ਨੂੰ ਜਦੋਂ ਮਨੀ ਐਕਸਚੇਂਜਰ, ਜਿਸ ਦਾ ਜਿਹੜਾ ਨਾਮ ਹੈ ਮਨੋਜ ਜੈਨ ਦੱਸਿਆ ਜਾ ਰਿਹਾ, ਉਹ ਘਰ ਪਰਤ ਰਿਹਾ ਹੁੰਦਾ, ਜਿਸ ਦੇ ਕੋਲ ਨਕਦੀ ਵੀ ਹੁੰਦੀ ਹੈ, ਤਾਂ ਉਸ ਨੂੰ ਰਸਤੇ ਦੇ ਵਿੱਚ ਘੇਰ ਕੇ ਇਹ ਜਿਹੜੇ ਕਿ ਤਿੰਨੋਂ ਮੁਲਜ਼ਮ ਹੈਗੇ ਨੇ, ਜਿਸ ਦੇ ਵਿੱਚ ਵਿਦੇਸ਼ ਤੋਂ ਪਰਤਿਆ ਹੋਇਆ ਹਰਪ੍ਰੀਤ ਸਿੰਘ ਅਤੇ ਉਸ ਦਾ ਜੀਜਾ ਗੁਰਬਹਾਰ ਸਿੰਘ ਅਤੇ ਉਸ ਦਾ ਸਾਥੀ ਹਰਸ਼ ਵਰਮਾ, ਇਹਨਾਂ ਤਿੰਨਾਂ ਦੇ ਵੱਲੋਂ ਜਿਹੜਾ ਕੀ ਹੈ ਦਾਤ ਅਤੇ ਹੋਰ ਜਿਹੜਾ ਕੀ ਹੈ ਤੇਜ਼ਧਾਰ ਹਥਿਆਰ ਦਿਖਾ ਕੇ ਉਸ ਤੋਂ ਲੁੱਟ ਲਿਆ ਜਾਂਦਾ ਹੈ। ਫਿਰ ਜਿਹੜੀ ਪੁਲਿਸ ਇਸ ਮਾਮਲੇ ਦੇ ਵਿੱਚ ਤਹਿਕੀਕਾਤ ਕਰਦੀ ਹੈ ਤੇ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਹੋਇਆਂ 13.5 ਲੱਖ ਰੁਪਏ ਦੇ ਕਰੀਬ ਨਕਦੀ ਅਤੇ 28,500 ਦੇ ਕਰੀਬ ਥਾਈ ਕਰੰਸੀ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਨਾਲ ਹੀ ਵਾਰਦਾਤ ਦੇ ਵਿੱਚ ਵਰਤਿਆ ਗਿਆ ਹਥਿਆਰ ਅਤੇ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਜਲੰਧਰ ਪੁਲਿਸ ਕਮਿਸ਼ਨਰ ਦੇ ਵੱਲੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਸੋ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਇਹ ਜੀ 31/1/25 ਨੂੰ ਦੇਰ ਸ਼ਾਮ ਇੱਕ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਅਰਿਹੰਤ ਫੋਰਨ ਐਕਸਚੇਂਜ ਪ੍ਰਾਈਵੇਟ ਲਿਮਟਿਡ, ਜਿਹੜੀ ਕਿ ਬੱਸ ਸਟੈਂਡ ਦੇ ਲਾਗੇ ਹੈ, ਉਸ ਦੇ ਜਿਹੜੇ ਮੈਨੇਜਰ ਕਮ ਮਾਲਿਕ ਸੀਗੇ, ਉਹਨਾਂ ਦੇ ਤੋਂ ਲੁੱਟ ਖੋਹ ਹੋਈ ਸੀ, ਜਿਸ ਸੰਬੰਧ ਦੇ ਵਿੱਚ FIR lodge ਕੀਤੀ ਗਈ ਸੀ। ਤੇ ਉਸ ਕੇਸ ਨੂੰ ਸਾਡੀ ਇੱਕ ਟੀਮ ਬਣਾਈ ਗਈ ਸੀ ਟਰੇਸ ਕਰਨ ਲਈ, ਜਿਹਦੇ ਵਿੱਚ ACP investigation ਤੇ CIA incharge ਸੀਗੇ। ਉਹਨਾਂ ਨੇ ਬਹੁਤ ਮਿਹਨਤ ਕਰਦੇ ਹੋਏ, ਆਪਣੇ ਸੋਰਸਿਸ ਡਿਵੈਲਪ ਕਰਦੇ ਹੋਏ ਉਸ ਕੇਸ ਨੂੰ ਕਰੈਕ ਕੀਤਾ ਔਰ 13,50,000 ਜੋ ਚੋਰੀ ਹੋਇਆ ਸੀ ਉਹ ਰਿਕਵਰ ਕੀਤਾ ਔਰ 28,500 28 ਬਾਟ ਜਿਹੜੇ ਉਹਨਾਂ ਦੇ, ਕਿਉਂਕਿ ਮਨੀ ਚੇਂਜ ਦਾ ਕੰਮ ਕਰਦੇ ਸੀ, ਉਹਨਾਂ ਦੇ ਕੋਲ ਸੀ, ਉਹ ਰਿਕਵਰ ਕੀਤੇ ਔਰ ਇੱਕ ਆਈਫੋਨ 14 ਮੈਕਸ ਉਹ ਰਿਕਵਰ ਕੀਤਾ ਦੋਸ਼ੀਆਂ ਤੋਂ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard tv ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ ਹਾਂ। America ਤੋਂ ਪਰਤੇ ਇੱਕ ਨੌਜਵਾਨ ਦੇ ਵੱਲੋਂ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ